ਸਵਾਗਤ ਹੈ ਦੋਸਤੋ ਤੁਹਾਡਾ Khehra Dairy Farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਗਾਵਾਂ, ਪੰਜ ਮੱਝਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਕੁਝ ਪਸ਼ੂ ਸੂਏ ਹੋਏ ਆ, ਕੁਝ ਪਸ਼ੂ ਗੱਭਣ ਹੈ। ਭਾਜੀ ਹਰਦੀਪ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਜ਼ਿਆਦਾ ਜਾਣਕਾਰੀ ਲਈ ਚੱਲਦੇ ਹਾਂ ਵੀਰ ਦੇ ਕੋਲ, ਕਰਦੇ ਹਾਂ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਇੱਕ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਜੁੜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰਕੇ ਪਸ਼ੂ ਪਰਖ ਕੇ ਖੜੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕੇ। ਸੋ ਦੋਸਤੋ, ਕਰਦੇ ਹਾਂ ਵੀਰ ਨਾਲ ਗੱਲਬਾਤ, ਚੱਲਦੇ ਹਾਂ ਵੀਰ ਦੇ ਕੋਲ, ਪੁੱਛਦੇ ਹਾਂ ਸਾਰੀ ਡਿਟੇਲ ਇਹਦੇ ਕੋਲ। ਸਤਿ ਸ਼੍ਰੀ ਅਕਾਲ ਭਾਜੀ, ਆਪਣਾ ਐਡਰੈਸ ਬੋਲ ਦਿਓ ਭਾਜੀ।
ਐਡਰੈਸ ਪਿੰਡ ਲੌਕਾ।
ਹਾਂਜੀ।
ਤਹਿਸੀਲ ਪੱਟੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ 98552 95443।
ਹਾਂਜੀ। ਠੀਕ ਹੈ ਜੀ। ਅੱਜ ਦੀ ਵੀਡੀਓ 'ਚ ਵੀਰ ਜੀ ਕਿੰਨੇ ਪਸ਼ੂ ਹੈਗੇ ਸੇਲ ਵਾਸਤੇ?
ਅੱਜ ਆਪਣੇ ਕੋਲ ਹੈਗੇ ਨੌ ਪਸ਼ੂ।
ਨੌ ਪਸ਼ੂ।
ਚਾਰ ਗਾਵਾਂ, ਪੰਜ ਮੱਝਾਂ।
ਪੰਜ ਮੱਝਾਂ।
ਹਾਂਜੀ।
ਠੀਕ ਹੈ ਜੀ, ਸ਼ੁਰੂ ਕਰਦੇ ਹਾਂ ਇਸ ਮੱਝ ਤੋਂ।
ਹਾਂਜੀ, ਇਹ ਅੱਜ ਹੀ ਸੂਈ ਹਲੇ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ 3-4 ਘੰਟੇ ਹੋਏ ਆ।
ਅਜੇ ਜੇਰ ਨਹੀਂ ਪਾਈ?
ਜੇਰ ਨਹੀਂ ਪਾਈ, ਬੱਚੇ ਬੱਚੇ ਚੁੰਘਾਇਆ, ਚੋਣ ਬਹੁਤ ਪੋਲੀ ਆ।
ਅੱਛਾ ਜੀ, ਕਿੰਨਵਾਂ ਸੂਆ ਸੂਈ ਜੀ?
ਇਹ ਤੀਜਾ ਸੂਈ ਆ।
ਤੀਜਾ ਸੂਆ ਸੂਈ। ਖੋਲੋ ਇਹਨੂੰ ਜੀ।
ਖੋਲੀ।
ਦੋਸਤੋ, ਤੀਜਾ ਸੂਆ ਸੂਈ ਆ, 3-4 ਘੰਟੇ ਵੀਰ ਕਹਿੰਦਾ ਸੂਈ ਨੂੰ ਹੋ ਗਏ ਆ, ਅਜੇ ਜੇਰ ਨਹੀਂ ਪਾਈ।
ਹੌਲੀ।
ਦੇਖ ਸਕਦੇ ਹੋ ਤੁਸੀਂ ਦੋਸਤੋ, ਅਜੇ ਜੇਰ ਨਹੀਂ ਪਾਈ ਇਹਨੇ ਮੈਂਹ ਨੇ। ਥਣ ਥੁਣ ਚੰਗਾ ਵਿਰਲ ਤੇ ਲੱਗਾ ਆ। ਹਾਂਜੀ ਭਾਜੀ, ਬੱਚਾ ਕੀ ਦਿੱਤਾ ਨੇ?
ਕੱਟੀ ਜੀ।
ਕੱਟੀ ਦਿੱਤੀ ਹੈ?
ਹਾਂਜੀ।
ਠੀਕ ਹੈ, ਕੱਟੀ ਦਾ। ਦੋਸਤੋ, ਆਹ ਕੱਟੀ ਦਿੱਤੀ ਹੈ ਬੱਚਾ ਨੇ। ਬਾਕੀ ਵੀਰ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ। ਹਾਂਜੀ ਭਾਈ, ਕਿੰਨਾ ਮੁੱਲ ਕਰਦੇ ਇਹਦਾ?
ਇਹਦਾ ਮੁੱਲ 75,000।
75,000 ਤੋਂ ਮਾਣ ਤਾਣ ਹੋ ਜਾਊਗਾ ਜੀ?
ਹੋ ਜੂ 500-700।
ਠੀਕ ਹੈ ਜੀ। ਹਾਂਜੀ। ਦੂਜੇ ਨੰਬਰ ਤੇ ਇਹਦੀ ਡਿਟੇਲ ਦਿਓ ਜੀ।
ਇਹਦੇ ਥੱਲੇ ਦੁੱਧ ਹੋਊਗਾ ਜੀ ਬੋਲਾ 12 ਕਿਲੋ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਪਰਸੋਂ ਸੂਈ ਹੈ।
ਪਰਸੋਂ ਸੂਈ।
ਕਰਦੀ ਹੈ।
ਕਿੰਨਵਾਂ ਸੂਆ ਜੀ?
ਇਹ ਪਹਿਲਾ ਵਾ।
ਪਹਿਲਾ ਸੂਆ।
ਹਾਂਜੀ।
ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ 15 ਕਿਲੋ ਦਊ ਕੱਟੀ।
15 ਕਿਲੋ ਦੇ ਜੂਗੀ ਜੀ?
ਹਾਂਜੀ।
ਠੀਕ ਹੈ ਜੀ, ਖੋਲੋ ਇਹਨੂੰ ਵੀ।
ਆਹ ਬੱਚਾ ਨਾਲ।
ਦੋਸਤੋ, ਪਹਿਲਾ ਸੂਆ ਝੋਟੀ ਸੂਈ ਆ। ਸੂਈ ਨੂੰ ਅੱਜ ਵੀਰ ਕਹਿੰਦਾ ਤੀਜਾ ਦਿਨ ਹੋ ਗਿਆ। ਅਜੇ ਦੋਸਤੋ ਹਵਾਨੇ ਨੂੰ ਭਲ ਭੁਲ ਵੀ ਹੈਗੀ ਆ, ਚੰਗੇ ਕੱਦ ਕਾਠ ਵਾਲੀ। ਬੱਚਾ ਨੇ ਦੋਸਤੋ ਕੱਟਾ ਦਿੱਤਾ ਹੈ।
ਕੱਟਾ ਕੇ ਕੱਟੀ ਕੱਟਾ ਜੀ। ਲੈਣਾ ਜਿਹੜੇ ਕੱਟਾ ਕੱਟਾ।
ਥਣ ਦੋਸਤੋ ਚੰਗਾ ਵਿਰਲ ਤੇ ਹਵਾਨਾ ਵੀ ਕਾਫੀ ਤਿਆਰ ਕੀਤਾ ਵਧੀਆ। ਪੁੱਛਦੇ ਆ ਵੀਰ ਦੇ ਕੋਲੋਂ ਇਹਦਾ ਮੁੱਲ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ 1,20,000 ਰੁਪਈਆ।
ਇਹਦਾ 1.20 ਕਰਦੇ।
ਦੁੱਧ ਕਿੰਨਾ ਕੁ 15 ਕਿਲੋ ਚਵਾ ਜੂਗੀ?
ਚਵਾਊ ਚਵਾਊ, ਇਸ ਟਾਈਮ 12 ਕਿਲੋ ਬੌਹਲੀ ਹੋਊ।
ਠੀਕ ਹੈ ਜੀ। ਇਸ ਤੋਂ ਅੱਗੇ ਜਿਹੜਾ ਤੀਜੇ ਨੰਬਰ ਤੇ ਇਹ ਬੱਧੀ ਜੀ?
ਇਹਦੇ ਥੱਲੇ ਵੀ 10-11 ਕਿਲੋ ਬੌਹਲੀ, ਪਰਸੋਂ ਸੂਈ।
ਪਰਸੋਂ ਸੂਈ?
ਹਾਂ।
ਅੱਛਾ ਜੀ, ਕਿੰਨਾ ਕੁ ਦੁੱਧ ਇਹ ਚਵਾ ਜੂਗੀ?
ਇਹ ਚਵਾਊਗੀ 14-15 ਕਿਲੋ ਚਵਾਊਗੀ।
ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਈ।
ਤੀਜਾ ਸੂਆ ਸੂਈ। ਖੋਲੋ ਇਹਨੂੰ ਵੀਰ ਜੀ। ਇਹਨੇ ਕੀ ਦਿੱਤਾ ਬੱਚਾ?
ਇਹਦੇ ਮਗਰ ਕੱਟਾ।
ਕੱਟਾ ਜੀ। ਇਹਦਾ ਕਿਹੜਾ ਫਲ ਹੈ?
ਇਹਦਾ ਬੱਚਾ ਬੂਛੀ ਬਣਾਈ ਆ।
ਬੱਚੇ ਤੇ ਮਿਲੂਗੀ।
ਦੋਸਤੋ, ਤੀਜਾ ਸੂਆ ਸੂਈ ਆ, 3 ਦਿਨ ਹੋ ਗਏ ਸੂਈ ਨੂੰ ਵੀਰ ਕਹਿੰਦਾ। ਅਡਰ ਦੋਸਤੋ ਕਾਫੀ ਵਧੀਆ ਤਿਆਰ ਕੀਤਾ ਹੈ।
ਇੱਥੇ ਮਿਲਦੀ ਇੱਧਰ, ਜਿੱਦਾਂ ਮਰਜ਼ੀ ਦਾ ਧਾਰ ਦੇ।
ਬੱਚਾ ਦੋਸਤੋ ਉਹਦਾ ਐਕਸਪਾਇਰ ਹੋ ਗਿਆ ਹੈ, ਬਾਕੀ ਉਹ ਬੁੱਛੀ ਬਣਾਈ ਹੋਈ ਇਹਦੀ। ਜਿਹੜਾ ਵੀ ਵੀਰ ਇੱਥੇ ਆਊਗਾ, ਵੀਰ ਦਾ ਨੰਬਰ ਮੈਂ ਸਕਰੀਨ ਤੇ ਚਲਾ ਦੂੰਗਾ, ਜ਼ਿਆਦਾ ਜਾਣਕਾਰੀ ਤੁਸੀਂ ਵੀਰ ਤੋਂ ਲੈ ਸਕਦੇ ਜੀ। ਵੱਡੇ ਕੱਦ ਕਾਠ ਵਾਲੀ ਮੱਝ ਹੈ ਦੋਸਤੋ। ਅਡਰ ਵੀ ਦੋਸਤੋ ਕਾਫੀ ਵਧੀਆ ਤਿਆਰ ਕੀਤਾ। ਅਜੇ ਦੁਪਹਿਰ ਦਾ ਟਾਈਮ ਹੈ ਵੀਡੀਓ ਬਣਾਉਣ ਦਾ, ਸ਼ਾਮਾਂ ਤੱਕ ਦੋਸਤੋ ਹਵਾਨੇ ਆ ਦੁੱਧ ਨਾਲ ਪੂਰੇ ਭਰ ਲੈਣਗੇ।
15 ਕਿਲੋ ਦਊਗੀ, 15 ਕਿਲੋ ਝੋਟੀ ਚੋਊਗੀ, ਮੈਲਾ ਮਾਰੂਗੀ।
ਠੀਕ ਹੈ ਭਾਜੀ, ਇਹਦਾ ਭਾਜੀ ਕੀ ਮੁੱਲ ਕਰਦੇ ਜੀ?
ਇਹ ਮੁੱਲ ਤਾਂ 90 ਕਰਦੇ, 85 ਦੇਵਾਂਗੇ।
85 ਦੇ ਇਸ ਤੋਂ ਅੱਗੇ ਜਿਹੜੀ ਬੂਰੀ ਹੈ?
ਹਾਂਜੀ। ਉਹ ਦੇ ਦਾਂਗੇ 65,000 ਦੀ, ਖੋਲੀ।
ਅੱਛਾ, ਉਹਦੀ ਮਾੜੀ ਡਿਟੇਲ ਦੱਸ ਦਿਓ। ਕਿੰਨਵਾਂ ਸੂਆ ਸੂਈ ਹੈ?
ਉਹ ਦੂਜਾ ਸੂਆ।
ਤੀਜਾ ਸੂਆ?
ਦੂਜਾ, ਦੂਜਾ।
ਦੂਜਾ ਸੂਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੁਣ 8 ਦਿਨ ਹੋ ਗਏ।
8 ਦਿਨ ਹੋ ਗਏ ਜੀ। ਦੋਸਤੋ, ਦੂਜਾ ਸੂਆ ਇਹ ਸੂਈ ਆ, 8 ਦਿਨ ਦੀ ਸੂਈ ਆ।
ਇੱਕ ਬੂਰੀ ਪਹਿਲਾਂ ਪਾਈ, ਉਹ ਬੂਰੀ ਵੇਚੀ ਆ।
ਅੱਛਾ ਜੀ, ਜਿਹੜੀ ਪਹਿਲਾਂ ਆਪਾਂ ਬੂਰੀ ਵੀਡੀਓ ਵਿੱਚ ਪਾਈ ਸੀ ਇੱਕ, ਉਹ ਵਿਕ ਗਈ ਹੈ ਵੀਰ ਕਹਿੰਦਾ, ਇਹ ਹੋਰ ਲਿਆਂਦੀ ਹੈ। ਨੀਲੀ ਰਾਵੀ ਦੇ ਨਾਲ ਦੋਸਤੋ ਇਹ ਥੋੜ੍ਹੀ ਜਿਹੀ ਆਉਂਦੀ ਹੈ, ਨਿਸ਼ਾਨੀਆਂ ਕਾਫੀ ਆ ਨੀਲੀ ਰਾਵੀ ਵਾਲੀਆਂ। ਪੁੱਛਦੇ ਹਾਂ ਵੀਰ ਦੇ ਕੋਲੋਂ ਕੀ ਮੁੱਲ ਕਰਦਾ ਵੀਰ ਦਾ।
ਇਹ ਦੇ ਦਾਂਗੇ ਭਾਜੀ 65,000 ਦੀ।
65,000 ਦੀ।
ਹਾਂਜੀ।
ਇਹਦਾ ਬੱਚਾ ਕਿੱਥੇ ਜੀ?
ਇਹਦਾ ਬੱਚਾ ਇਹ ਆ ਬੱਚੇ ਤੇਰੇ ਮਗਰ ਆ ਬੱਚਾ।
ਦੋਸਤੋ, ਆਹ ਬੱਚਾ ਇਹਦਾ, ਕੱਟੀ। ਉਸ ਤੋਂ ਅੱਗੇ ਵੀ।
ਨੀਲੀ ਦੀ।
8 ਮਹੀਨਿਆਂ ਦੀ ਦੋਸਤੋ ਵੀਰ ਕਹਿੰਦਾ ਇਹ ਗੱਭਣ ਹੈ।
ਖੋਲੀ।
ਚਲਾ ਦੇ ਮਾੜੀ।
ਚਲਾਓ ਇਹਨੂੰ ਤੋਰ ਕੇ।
ਇੱਕੋ ਸੂਆ ਸੂਈ ਹੈ।
ਦੂਜਾ ਸੂਆ ਤੇ ਗੱਭਣ ਹੈ?
ਹਾਂ, ਦੂਜਾ। 2 ਮਹੀਨੇ ਰਹਿ ਗਏ, ਅੱਠਾਂ ਦੀ ਗੱਭਣ।
ਨੀਲੀ ਰਾਵੀ ਨੇ ਦੋਸਤੋ ਸਾਰੀਆਂ ਨਿਸ਼ਾਨੀਆਂ ਦੇ ਵਿੱਚ ਆਉਂਦੀਆਂ। ਅੱਛਾ ਵੀਰ ਜੀ, ਇਹਦਾ ਕਿੰਨਾ ਮੁੱਲ ਕਰਦੇ ਜੀ?
ਇਹ 50 ਦੀ ਦੇ ਦਾਂਗੇ।
50,000 ਦੀ?
ਹਾਂਜੀ।
ਠੀਕ ਹੈ ਜੀ।
ਹਾਂਜੀ, ਇਹ ਗੱਭਣ ਹੈ।
ਦੋਸਤੋ, ਇਸ ਤੋਂ ਅੱਗੇ ਆ ਗਾਂ ਆ ਗਈ ਹੈ। ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਦੂਜਾ।
ਦੂਜਾ ਸੂਆ ਸੂਈ?
ਹਾਂਜੀ।
ਕਿੰਨਾ ਦੁੱਧ ਤਿਆਰ ਥੱਲੇ?
ਦੁੱਧ 18 ਕਿਲੋ ਪੱਕਾ ਤਿਆਰ ਹੈ।
18 ਕਿਲੋ ਪੱਕਾ ਤਿਆਰ ਹੈ।
8 ਦਿਨ ਹੋ ਗਏ ਸੂਈ।
ਚਾਰ ਨੂੰ ਸੂਈ?
8 ਦਿਨ, 8 ਦਿਨ।
8 ਦਿਨ। ਕਿੰਨਾ ਕੁ ਚਵਾ ਦੂਗੀ?
ਚਵਾਊ 22-23 ਕਿਲੋ।
22-23 ਕਿਲੋ ਚਵਾ ਦੂਗੀ। ਠੀਕ ਹੈ ਜੀ।
ਇਹ ਸੇਵਾ ਨਾਲ ਪੰਜੀ ਚੋ ਲੋ ਗਾਵਾਂ ਥੱਲੇ।
ਠੀਕ ਹੈ ਜੀ। ਦੂਸਰਾ ਸੂਆ ਦੋਸਤੋ ਸੂਈ, 8 ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਦਿੱਤਾ ਨੇ? ਵੱਛੀ?
ਉਹ ਵੱਛੀ।
ਵੱਛੀ ਦਿੱਤੀ ਹੈ ਦੋਸਤੋ ਇਹਨੇ। ਹੁਣ ਜਿਹੜਾ ਮੌਕੇ ਤੇ ਦੁੱਧ ਤਿਆਰ ਹੈ 18 ਕਿਲੋ, ਵੀਰ ਕਹਿੰਦਾ ਦੁੱਧ ਤਿਆਰ ਹੈ। ਚੰਗੇ ਪਿੱਠ ਪੁੜੇ ਦੀ ਹੈ, ਹੈਵੀ ਬਾਡੀ weight ਦੋਸਤੋ ਗਾਂ ਦਾ।
ਥਣ ਦੋਸਤੋ ਤੁਹਾਨੂੰ ਇੱਕ ਨੇੜੇ ਤੋਂ ਦਿਖਾ ਦਿੰਦੇ ਨੇ।
ਇਧਰ ਕਰ।
ਹਾਂਜੀ ਵੀਰ ਜੀ, ਇਹਦਾ ਕਿੰਨਾ ਮੁੱਲ ਕਰਦੇ ਜੀ?
ਇਹ 75,000 ਦੀ ਦੇਣਾ।
75,000 ਤੋਂ ਮਾਣ ਤਾਣ ਹੋਊਗਾ ਜੀ। ਠੀਕ ਹੈ ਜੀ। ਇਹ ਗੱਭਣੀ ਜੀ?
ਇਹ ਗੱਭਣ ਜੀ।
ਕਿੰਨੇ ਦਿਨ ਖੜਦੀ ਜੀ?
ਇਹ 5-7 ਦਿਨ ਉਹ ਪਹਿਲਾਂ ਨੇ।
ਪਹਿਲਣ ਆ ਜੀ।
ਪਹਿਲਾਂ ਉਸੇ ਕੋਲੋਂ।
ਠੀਕ ਹੈ ਜੀ।
ਬੜੀ ਠੰਡੀ ਸੀ।
ਦੋਸਤੋ, ਪਹਿਲੇ ਸੂਏ ਵਾਸਤੇ ਇਹ ਗੱਭਣ ਆ, 5-7 ਦਿਨ ਵੀਰ ਕਹਿੰਦਾ ਖੜੂਗੀ। ਅਡਰ ਦੋਸਤੋ ਚੰਗਾ ਤਿਆਰ ਕਰੀ ਜਾਂਦੀ ਹੈ। ਅਜੇ 8 ਦਿਨ ਸੂਣ ਦੇ ਵਿੱਚ ਪਏ ਦੇ। ਕਿੰਨਾ ਕੁ ਦੁੱਧ ਚਵਾ ਜੂਗੀ ਭਾਈ?
15 ਕਿਲੋ ਤਾਂ ਦਊਗੀ।
15 ਕਿਲੋ ਚਵਾ ਜੂਗੀ।
ਹਾਂਜੀ।
ਠੀਕ ਹੈ ਜੀ। ਥਣ ਦੋਸਤੋ ਤੁਹਾਨੂੰ ਇਹਦੇ ਵੀ ਨੇੜ ਤੋਂ ਦਿਖਾ ਦਿੰਦੇ ਹਾਂ। ਅਜੇ ਭਲਾਂ ਭੁਲਾਂ ਕਾਫੀ ਆ ਬੰਦੇ ਨੂੰ। ਇਸ ਤੋਂ ਅੱਗੇ ਇਹਦੇ ਜਰਸੀ ਬਾਰੇ ਦੱਸੋ ਜੀ।
ਆ ਖੋਲ੍ਹੀ ਨਿੱਕਾ।
ਇਹ ਕਿੰਨਾ ਟਾਈਮ ਖੜਦੀ ਹੈ ਜੀ?
ਇਹ ਤੇ ਅੱਜ ਤਿਆਰ ਹੀ, ਅੱਜ ਨਹੀਂ ਭਲਕੇ ਸੂਪੂਗੀ।
ਠੀਕ ਹੈ ਜੀ। ਕਿੰਨੇ ਸੂਏ ਵਾਸਤੇ ਗੱਭਣ ਏ?
ਇਹ ਦੂਜੀ।
ਅੱਛਾ ਜੀ। ਦੋਸਤੋ, ਦੂਜਾ ਸੂਆ ਸੂਣਾ ਇਹਨੇ ਗਾਂ ਨੇ, ਬਸ ਤਿਆਰ ਹੀ ਹੈ ਵੀਰ ਕਹਿੰਦਾ, ਇੱਕ ਦੋ ਦਿਨ ਖੜੂਗੀ। ਹਵਾਨਾ ਦੋਸਤੋ ਇਹਨੇ ਵੀ ਕਾਫੀ ਵਧੀਆ ਤਿਆਰ ਕੀਤਾ, ਚੰਗੇ ਕੱਦ ਕਾਠ ਦੀ ਹੈ, ਪਿਓਰ ਜਰਸੀ ਹੈ। ਥਣ ਇਹਦਾ ਵੀ ਦੋਸਤੋ ਕਾਫੀ ਵਿਰਲ ਤੇ ਲੱਗੇ ਹੋਏ। ਹਾਂਜੀ ਵੀਰ ਜੀ, ਇਹਦਾ ਕਿੰਨਾ ਮੁੱਲ ਕਰਦੇ ਜੀ?
ਇਹ 65,000 ਦੇ ਦਵਾਂਗਾ ਜੀ।
65,000 ਦੇ?
65,000।
ਠੀਕ ਹੈ ਜੀ। ਉਸ ਤੋਂ ਅੱਗੇ ਜਿਹੜੀ ਇਹ?
ਇਹ ਵੀ ਸੂਣ ਵਾਲੀ ਜਰਸੀ।
ਇਹ ਕਿੰਨਵਾਂ ਸੂਆ ਸੂਣੀ ਜੀ?
ਇਹ ਦੂਜਾ ਸੂਣਾ।
ਇਹ ਜਰਸੀ ਨਾਲ ਕ੍ਰੋਸ ਹੈ ਜੀ?
ਹਾਂਜੀ।
ਦੋਸਤੋ, ਜਰਸੀ ਦੇ ਨਾਲ ਕ੍ਰੋਸ ਹੈ, ਦੂਜਾ ਸੂਆ ਸੂਣ ਵਾਸਤੇ ਇਹ ਵੀ ਤਿਆਰ ਹੈ ਜੀ।
ਉਧਰ ਆ।
ਥਣ ਦੋਸਤੋ ਇਹਦਾ ਵੀ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਇਹ ਭਾਜੀ ਕਿੰਨਵਾਂ ਸੂਆ ਸੂਣੀ? ਦੂਜਾ ਸੂਆ?
ਦੂਜਾ ਸੂਆ।
ਦੂਜਾ ਸੂਆ। ਇਹਦਾ ਕੀ ਮੁੱਲ ਕਰਦੇ ਜੀ?
ਇਹਦਾ 45,000।
45,000। 45,000 ਤੋਂ ਮਾਣ ਤਾਣ ਹੋਊਗਾ ਜੀ?
ਕਰ ਦਿਆਂਗੇ ਮਾਣ ਤਾਣ ਥੋੜ੍ਹਾ ਬਹੁਤਾ ਪੰਜ।
ਠੀਕ ਹੈ ਜੀ। ਹੋਰ ਵੀਰ ਜੀ ਕੁਝ ਕਹਿਣਾ ਚਾਹੁੰਦੇ ਜੀ?
ਬਸ ਜੀ, ਕਿਰਪਾ ਮਾਲਕ ਦੀ, ਹੋਰ
ਠੀਕ ਹੈ ਜੀ। ਦੋਸਤੋ, ਪਸ਼ੂ ਤੁਹਾਨੂੰ ਨੌ ਜਿਹੜੇ ਵੀਡੀਓ 'ਚ ਦਿਖਾਏ ਆ, ਇੱਥੇ ਆਓ, ਆਪਣੀ ਤਸੱਲੀ ਕਰੋ, ਨਿਰਖ ਪਰਖ ਕਰਕੇ ਪਸ਼ੂ ਖੜੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਹੀ ਨਾ ਹੋਵੇ। ਵੀਡੀਓ ਨੂੰ ਦੋਸਤੋ ਵੇਖਣ ਲਈ ਪੂਰਾ ਬਹੁਤ ਬਹੁਤ ਧੰਨਵਾਦ ਜੀ।